Ranjit House.
ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਦੇ ਵਿਦਿਆਰਥੀਆਂ ਦੇ ਵਿੱਚ ਲੀਡਰਸ਼ਿਪ ਦੇ ਗੁਣ ਪੈਦਾ ਕਰਨ ਦੇ ਲਈ ਅਤੇ ਉਹਨਾਂ ਨੂੰ ਪ੍ਰਬੰਧਕੀ ਬਾਡੀ ਦੇ ਕੰਮਕਾਜ ਦਾ ਅਹਿਸਾਸ ਦਿਵਾਉਣ ਦੇ ਲਈ ਸਕੂਲ ਕੈਬਨਿਟ ਦਾ ਗਠਨ ਕੀਤਾ ਗਿਆ ਅਤੇ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ। ਸਕੂਲ ਦੀ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਦੱਸਿਆ ਕਿ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਮੈਨੇਜਮੈਂਟ ਵੱਲੋਂ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਅਤੇ ਐਮਡੀ ਅੰਮ੍ਰਿਤਪਾਲ ਕੌਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਦਰਸ਼ਕਾਂ ਨੇ ਹੈੱਡ ਬੁਆਏ ਤੇ ਹੈੱਡ ਗਰਲ, ਖੇਡ ਕਪਤਾਨਾਂ ਤੇ ਹਾਊਸ ਕਪਤਾਨਾਂ ਦੇ ਭਾਸ਼ਣਾਂ ਨੂੰ ਸੁਣਿਆ। ਰਿਪਨਜੋਤ ਕੌਰ ਨੂੰ ਹੈੱਡ ਗਰਲ ਤੇ ਅਭੈ ਭਾਰਦਵਾਜ ਨੂੰ ਹੈੱਡ ਬੁਆਏ ਨਿਯੁਕਤ ਕੀਤਾ ਗਿਆ, ਜਦਕਿ ਅਨੁਪਿੰਦਰ ਸਿੰਘ ਬੈਨੀਪਾਲ, ਹਰਮਨਪ੍ਰੀਤ ਕੌਰ, ਗੁਰਮਨ ਕੌਰ ਨੂੰ ਸਪੋਰਟਸ ਕਪਤਾਨ ਨਿਯੁਕਤ ਕੀਤਾ ਗਿਆ। ਅਭੈ ਪ੍ਰਤਾਪ ਸਿੰਘ ਨੂੰ ਰਣਜੀਤ ਹਾਊਸ ਕੈਪਟਨ, ਅਨੁਪਿੰਦਰ ਸਿੰਘ ਬੈਨੀਪਾਲ ਪ੍ਰਤਾਪ ਹਾਊਸ, ਜਸਕਰਨ ਸਿੰਘ ਭਗਤ ਹਾਊਸ ਅਤੇ ਅਰਸ਼ਦੀਪ ਸਿੰਘ ਨੂੰ ਆਜ਼ਾਦ ਹਾਊਸ ਦੇ ਕਪਤਾਨ ਵਜੋਂ ਨਿਯੁਕਤ ਕੀਤਾ ਗਿਆ। ਹੈੱਡ ਗਰਲ ਰਿਪਨਜੋਤ ਕੌਰ ਨੇ ਸ਼ਾਮਲ ਹੋਏ ਮੈਂਬਰਾਂ ਨੂੰ ਸਹੁੰ ਚੁਕਾਈ।
I will obey I will obey my teachers, My teachers, elders, elders, and and cooperate with everyone. Cooperate with everyone. I pray to God wisdom and wisdom to grow and learn to grow and learn true human beings. True human beings. Jai Hind.
ਅੱਜ ਸਕੂਲ ਦੇ ਵਿੱਚ ਇਨਵੈਸਟੀਚਰ ਸੈਰਾਮਨੀ ਕੀਤੀ ਗਈ ਔਰ ਇਨਵੈਸਟੀਚਰ ਸੈਰਾਮਨੀ ਦੇ ਵਿੱਚ ਸਾਨੇ ਆਪਣੇ ਬੱਚਿਆਂ ਦੀ ਜਿਹੜੀਆਂ ਲੀਡਰਸ਼ਿਪ ਕੁਆਲਿਟੀਆਂ ਨੂੰ ਦੇਖਦੇ ਹੋਏ, ਉਹਨਾਂ ਦੇ ਐਕੈਡੈਮਿਕ ਕੁਆਲਿਟੀਆਂ ਦੇਖਦੇ ਹੋਏ, ਬਿਹੇਵੀਅਰਲ ਸਕਿੱਲਸ ਦੇਖਦੇ ਹੋਏ, ਮੋਰ ਓਵਰ ਓਵਰਆਲ ਹੋਲਿਸਟਿਕ ਅਪਰੋਚ ਨੂੰ ਫੋਲੋ ਕਰਦੇ ਹੋਏ ਅਸੀਂ ਆਪਣੀ ਸਟੂਡੈਂਟ ਕਾਉਂਸਲ ਸਿਲੈਕਟ ਕਰੀ ਹੈ। ਸਟੂਡੈਂਟ ਕਾਉਂਸਲ ਦੇ ਵਿੱਚ ਅ, ਅਭੈ ਭਾਰਦਵਾਜ ਉਹ ਹੈੱਡ ਬੁਆਏ ਬਣੇ ਨੇ ਔਰ ਰਿਪਨਜੋਤ ਕੌਰ ਉਹ ਹੈੱਡ ਗਰਲ ਬਣੀ ਹੈਗੀ ਹੈ। ਇਸ ਤੋਂ ਇਲਾਵਾ ਅਸੀਂ ਆਪਣੇ Mister Prefect, Miss Prefect, sports captain boys, sports captain girls, ਉਹਨਾਂ ਦੇ ਨਾਲ ਨਾਲ ਸਾਡਾ ਸਪੋਰਟਸ ਵਾਈਸ ਕੈਪਟਨ ਤੇ ਨਾਲ ਹਾਊਸ ਦੇ ਜਿੰਨੇ ਵੀ ਡਿਊਟੀਆਂ ਤੇ ਰਿਸਪੌਂਸਿਬਿਲਿਟੀਆਂ ਹੈਗੀਆਂ, ਉਹ ਸਾਰੇ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ ਹੈਗਾ। ਔਰ ਇਸ ਇਨਵੈਸਟੀਚਰ ਸੈਰਾਮਨੀ ਦਾ ਮੇਨ ਪਰਪਸ ਇਹ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਰਿਸਪੌਂਸਿਬਿਲਿਟੀ ਸਿਖਾਣੀ ਹੈ। ਉਹ ਜਦੋਂ ਇਹ ਆਪਣੇ ਡੈਜ਼ਿਗਨੇਸ਼ਨਸ ਦੇ ਉੱਤੇ ਰਹਿ ਕੇ ਆਪਣੀਆਂ ਡਿਊਟੀਆਂ ਨੂੰ ਨਿਭਾਉਣਗੇ, ਤਾਂ ਇਹ ਸਾਰੀਆਂ ਡਿਊਟੀਆਂ ਉਹਨਾਂ ਦੇ ਆਉਣ ਵਾਲੇ ਫਿਊਚਰ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਹੈਲਪ ਕਰਨਗੀਆਂ।
ਉਹ ਆਪਣੀ ਲਾਈਫ ਨੂੰ ਬਹੁਤ ਇੱਕ ਅੱਛੇ ਤਰੀਕੇ ਨਾਲ ਲੀਡ ਕਰ ਸਕਣਗੇ, ਆਪਣੇ ਕੈਰੀਅਰ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਐਕਸਪਲੋਰ ਕਰ ਸਕਣਗੇ। ਮੋਰ ਓਵਰ, ਹੁਣ ਜਿਹੜੀਆਂ ਵੀ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਹੈਗੀਆਂ, ਉਹਨਾਂ ਨੇ ਆਪਣੀ ਡਿਊਟੀਆਂ ਬਹੁਤ ਹੀ ਅੱਛੇ ਤਰੀਕੇ ਨਾਲ ਨਿਭਾਉਣੀਆਂ ਹੈਗੀਆਂ, ਜਿਹਦੇ ਵਿੱਚ ਅਸੀਂ ਪ੍ਰੋਗਰਾਮ ਕਰਦੇ ਹੋਏ ਬੱਚਿਆਂ ਨੇ ਉਸ ਟਾਈਮ ਦੇ ਵਿੱਚ ਆਪਣੀ ਡਿਊਟੀਆਂ ਨੂੰ ਲੈ ਕੇ ਪਲੇਜ ਲਈ ਔਰ ਪਲੇਜ ਲੈ ਕੇ ਉਹਨਾਂ ਨੇ ਇਸ ਚੀਜ਼ ਨੂੰ ਸਾਰੇ ਬੱਚਿਆਂ ਦੇ ਵਿੱਚ ਬੋਲਿਆ ਕਿ ਹਾਂਜੀ, ਉਹਨਾਂ ਨੇ ਜੋ ਵੀ ਕੁਝ ਅੱਜ ਉਹਨਾਂ ਨੂੰ ਡੈਜਿਗਨੇਸ਼ਨ ਮਿਲੇ ਹੈਗੇ ਆ ਤੇ ਆਪਣੀਆਂ ਡਿਊਟੀਆਂ ਨੂੰ ਉਹ ਪੂਰੇ ਦਿਲ ਤੋਂ, ਪੂਰੀ ਡੈਡੀਕੇਸ਼ਨ ਦੇ ਨਾਲ ਪੂਰਾ ਕਰਨਗੇ। ਜਿਹੜੀ ਚੋਣ ਮੈਂ ਕੀਤੀ ਹੈਗੀ ਹੈ, ਉਹਦੇ ਵਿੱਚ ਅਸੀਂ ਬੱਚਿਆਂ ਦਾ ਐਕੈਡੈਮਿਕ ਸਕੋਰ ਦੇਖਿਆ ਹੈਗਾ। ਜਿਹੜੇ ਵੀ ਮੇਰੇ ਕਲਾਸਿਸ ਦੇ ਵਿੱਚ ਬੱਚੇ ਟੌਪਰ ਹੈਗੇ ਆ ਤੇ ਉਹਨਾਂ ਦਾ ਅਹ, ਦੇਖ ਕੇ, ਚੈੱਕ ਕਰਕੇ, ਫਿਰ ਉਸ ਤੋਂ ਬਾਅਦ ਬੱਚਿਆਂ ਦਾ ਕਲਾਸ ਦੇ ਵਿੱਚ ਟੀਚਰਸ ਦੇ ਨਾਲ ਕਿੱਦਾਂ ਦਾ ਬਿਹੇਵੀਅਰ ਹੈਗਾ, ਉਹਨਾਂ ਦਾ ਆਪਣੇ ਫਰੈਂਡਸ ਦੇ ਨਾਲ ਬਿਹੇਵੀਅਰ ਕਿੱਦਾਂ ਦਾ ਹੈਗਾ, ਤੇ ਜਦੋਂ ਵੀ ਉਹ ਕੋਈ ਵੀ ਆਪਣੀ ਓਪੀਨੀਅਨ ਦਿੰਦੇ ਹੈਗੇ ਆ ਤਾਂ ਉਹਨਾਂ ਦੇ ਜਿਹੜੇ ਫਰੈਂਡਸ ਹੈ ਉਸ ਨੂੰ ਫੋਲੋ ਕਰਦੇ ਹੈਗੇ ਆ। ਤੇ ਮੋਰ ਓਵਰ, ਇਹ ਜਿਹੜੇ ਸਾਰੇ ਬੱਚੇ ਹੈਗੇ ਆ, ਉਹਨਾਂ ਦੀਆਂ ਬਿਹੇਵੀਅਰਲ ਸਕਿੱਲਸ ਦੇ ਉੱਤੇ ਮੈਂ ਖੁਦ ਵਰਕ ਕਰਿਆ ਹੈਗਾ ਕਿ ਜਿਹੜੇ ਬੱਚਿਆਂ ਦਾ ਬਿਹੇਵੀਅਰ ਹੰਡਰਡ ਪਰਸੈਂਟ ਕਰੈਕਟ ਹੈਗਾ, ਉਹੀ ਬੱਚੇ ਸਟੂਡੈਂਟ ਕਾਉਂਸਲ ਦੇ ਵਿੱਚ ਆਣਗੇ। ਔਰ ਇਹ ਸਾਰੇ ਬੱਚੇ ਜਿਹੜੇ ਹੈਗੇ ਆ, ਆਪਣੀ ਆਪਣੀ ਜਗ੍ਹਾ ਦੇ ਉੱਤੇ ਬਹੁਤ ਵਧੀਆ ਸਟੈਂਡ ਕਰਦੇ ਹੈਗੇ ਆ ਔਰ ਮੈਨੂੰ ਪੂਰੀ ਉਮੀਦ ਹੈਗੀ ਹੈ ਮੇਰੇ ਇਹ ਬੱਚੇ ਆਪਣੀ ਡਿਊਟੀਆਂ ਨੂੰ ਵੀ ਪੂਰੇ ਦਿਲ ਨਾਲ ਨਿਭਾਉਣਗੇ।